ਸਤਿ ਸ਼੍ਰੀ ਅਕਾਲ ਜੀ, ਮੈਂ ਰੋਸ਼ਨੀ, ਤੁਸੀਂ ਵੇਖ ਰਹੇ ਹੋ Punjabi Link Media. ਜਾਣਕਾਰੀ ਸਾਂਝੀ ਕਰਾਂਗੇ CM Bhagwant mann ਵੱਲੋਂ ਕੀਤੇ ਗਏ ਵੱਡੇ ਐਲਾਨ ਬਾਰੇ। ਜੀ ਹਾਂ, CM Bhagwant mann ਨੇ ਕਿਹਾ ਕਿ ਪੰਜਾਬ ਬਣੇਗਾ ਹੁਣ ਸੈਮੀਕੰਡਕਟਰ ਹੱਬ ਤੇ ਇਸ ਦੇ ਨਾਲ ਹੀ CM Bhagwant mann ਨੇ ਕਿਹਾ ਕਿ ਮੋਹਾਲੀ ਵਿੱਚ ਇੱਕ ਪਾਰਕ ਬਣਾਈ ਜਾਵੇਗੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸ਼ੁੱਕਰਵਾਰ ਨੂੰ ਚੰਡੀਗੜ੍ਹ ਵਿੱਚ ਸੈਮੀਕੰਡਕਸ਼ਨ ਉਦਯੋਗ ਦੇ ਮੁੱਖ ਪ੍ਰਤੀਨਿਧੀਆਂ ਨਾਲ ਮੀਟਿੰਗ ਕੀਤੀ ਅਤੇ ਸਪਸ਼ਟ ਕੀਤਾ ਕਿ ਸੂਬੇ ਨੂੰ ਦੇਸ਼ ਦਾ ਮੋਹਰੀ ਸੈਮੀਕੰਡਕਸ਼ਨ ਹੱਬ ਬਣਾਉਣ ਲਈ ਠੋਸ ਕਦਮ ਚੁੱਕੇ ਜਾ ਰਹੇ ਹਨ। ਉਹਨਾਂ ਭਰੋਸਾ ਦਿੱਤਾ ਕਿ ਸਰਕਾਰ ਪੰਜਾਬ ਵਿੱਚ ਇੱਕ ਮਜ਼ਬੂਤ ਸੈਮੀਕੰਡਕਸ਼ਨ ਈਕੋਸਿਸਟਮ ਵਿਕਸਿਤ ਕਰਨ ਲਈ ਸੰਭਵ ਯਤਨ ਕਰੇਗੀ। ਮੁੱਖ ਮੰਤਰੀ ਨੇ ਕਿਹਾ ਕਿ ਸੈਮੀਕੰਡਕਸ਼ਨ ਚਿਪ ਅੱਜ ਹਰ ਆਧੁਨਿਕ ਟੈਕਨੋਲੋਜੀ ਦੀ ਮੁੱਢਲੀ ਨੀਂਹ ਬਣ ਗਈ ਹੈ ਅਤੇ ਇਹ ਬੁਨਿਆਦੀ ਯਤਨਾਂ ਤੋਂ ਲੈ ਕੇ ਅੰਤਰਰਾਸ਼ਟਰੀ ਇੰਟੈਲੀਜੈਂਸ ਤੱਕ ਹਰ ਚੀਜ਼ ਨੂੰ ਸ਼ਕਤੀ ਪ੍ਰਦਾਨ ਕਰਦੇ ਹਨ। ਉਹਨਾਂ ਇਹ ਵੀ ਦੱਸਿਆ ਕਿ ਇਹ ਉਦਯੋਗ ਇਸ ਸਮੇਂ ਦੇਸ਼ ਦੀ ਆਰਥਿਕਤਾ ਵਿੱਚ ਵੀਹ ਤੋਂ ਤੇਈ ਫੀਸਦੀ ਸਾਲਾਨਾ ਦਰ ਨਾਲ ਉਦਯੋਗ ਪਾ ਰਿਹਾ ਹੈ। ਮੁੱਖ ਮੰਤਰੀ ਮਾਨ ਨੇ ਸਪਸ਼ਟ ਕੀਤਾ ਕਿ ਭਾਰਤ ਸੈਮੀਕੰਡਕਸ਼ਨ ਨਿਯਮਾਂ ਦੇ ਅਤੇ ਡਿਜ਼ਾਈਨ ਦੇ ਖੇਤਰ ਵਿੱਚ ਤੇਜ਼ੀ ਨਾਲ ਅੱਗੇ ਵਧ ਰਿਹਾ ਹੈ ਅਤੇ ਪੰਜਾਬ ਨੂੰ ਇਸ ਦੌੜ ਵਿੱਚ ਮੋਹਰੀ ਬਣਾਉਣ ਦਾ ਟੀਚਾ ਰੱਖਿਆ ਗਿਆ ਹੈ। ਇਹ ਇੰਟੈਲੀਜੈਂਸ ਆਟੋਮੇਸ਼ਨ, ਉਦਯੋਗਿਕ ਆਟੋਮੇਸ਼ਨ, ਇਕੋਪੇਸ਼ਨਸ ਅਤੇ ਊਰਜਾ, ਮੈਡੀਕਲ ਉਪਕਰਨਾਂ ਲਈ ਬਹੁਤ ਹੀ ਅੱਗੇ ਸਾਬਤ ਵਧੀਆ ਸਾਬਿਤ ਹੋ ਰਿਹਾ ਹੈ। ਮੀਟਿੰਗ ਵਿੱਚ ਮੋਹਾਲੀ ਅਤੇ ਇਸ ਇਸ ਦੇ ਆਲੇ ਦੁਆਲੇ ਨੂੰ ਸਮਰਪਿਤ ਸੈਮੀਕੰਡਕਸ਼ਨ ਪਾਰਕ ਸਥਾਪਿਤ ਕਰਨ ਲਈ ਯੋਜਨਾ ਦਾ ਐਲਾਨ ਕਰਦਿਆਂ ਉਹਨਾਂ ਕਿਹਾ ਕਿ ਸੂਬੇ ਵਿੱਚ ਉਦਯੋਗਿਕ ਉਦਯੋਗਿਕਤਾ ਲਈ ਅਨੁਕੂਲ ਵਾਤਾਵਰਣ, ਹੁਨਰਮੰਦ ਕਿਰਤ ਸ਼ਕਤੀ, ਆਧੁਨਿਕ ਬੁਨਿਆਦੀ ਢਾਂਚਾ ਅਤੇ ਨਿਵੇਸ਼ ਪੱਖੀ ਨੀਤੀ ਹੈ। ਇਹ ਸਾਰੇ ਤੱਤ ਪੰਜਾਬ ਦੇ ਸੈਮੀਕੰਡਕਸ਼ਨ ਉਦਯੋਗ ਲਈ ਇੱਕ ਆਦਰਸ਼ ਸਥਾਨ ਬਣਾਉਂਦੇ ਹਨ। ਤੁਹਾਡੇ ਇਸ ਸੈਮੀਕੰਡਕਟਰ ਹੱਬ ਬਾਰੇ ਕੀ ਹਾਲ ਨੇ, ਕਮੈਂਟ ਵਿੱਚ ਜ਼ਰੂਰ ਦੱਸਿਓ ਤੇ ਇਸੇ ਨਾਲ ਤੁਹਾਡੇ ਤੋਂ ਅਲਵਿਦਾ ਲੈਂਦੇ ਹਾਂ ਤੇ ਫੇਰ ਮਿਲਾਂਗੇ ਇੱਕ ਨਵੀਂ ਅਤੇ ਤਾਜ਼ਾ ਖਬਰ ਦੇ ਨਾਲ। ਧੰਨਵਾਦ।